ਵਿਦੇਸ਼ੀ ਤੱਤੇ ਨੇ ਇੱਕ ਹੋਰ ਪੰਜਾਬੀ ਨਿਗਲਿਆ ਅਮਰੀਕਾ ਤੋਂ ਦੁਖਦਾਇਕ ਖਬਰ ਸਾਹਮਣੇ ਆਈ ਹੈ ਜਿੱਥੇ ਪਿੰਡ ਬਰਨਾਲਾ ਦੇ 29 ਸਾਲਾ ਗੁਰਪ੍ਰੀਤ ਸਿੰਘ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਦੱਸਦੇ ਕਿ ਗੁਰਪ੍ਰੀਤ ਸਿੰਘ 2015 ਚ ਅਮਰੀਕਾ ਗਿਆ ਸੀ ਤੇ ਕੈਲੀਫੋਰਨੀਆ ਸ਼ਹਿਰ ਚ ਰਹਿੰਦਾ ਸੀ। ਘਰ ਛੋਟੇ ਭਰਾ ਦੇ ਪਿਆ ਦੀ ਗੱਲ ਚੱਲ ਰਹੀ ਸੀ ਕਿ ਉਸ ਦੇ ਵਿਛਾਲੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਅਮਰੀਕਾ 'ਚ ਰਹਿੰਦੇ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਗੁਰਪ੍ਰੀਤ ਸਿੰਘ ਨਾਲ

ਅਗਲੇ ਸਾਲ ਵੀ ਟੱਕਰੋ 82 ਦਾ ਬਿਾਰ ਜਨਵਰੀ 15 ਦੇ ਵਿੱਚ ਤੁਹਾਨੂੰ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਹੱਸਾਬਾ ਹੋ ਰਿਹਾ ਹੈ ਬੇਟੇ ਬੇਟੇ ਦੇ ਸੈਲਰੀ ਉੱਤੇ ਟੈਕ ਹੋਇਆ ਹੈ ਫਿਰ ਉਹ ਦਸੰਸਾਰੀ ਕੋਲੋਂ ਤੁਹਾਡਾ ਮਰ ਬੇਟਾ ਪਹੁੰਚਿਆ ਛੋਟਾ ਬੇਟਾ ਗਿਆ ਮਰਾਥੀ ਕੈਨੇਡਾ ਕੈਨੇਡਾ ਤੋਂ ਅਮਰੀਕਾ ਗਿਆ ਉਹ ਕੈਨੇਡਾ ਦੇ ਪਹਿਲਾ ਪਹੁੰਚਿਆ ਉੱਥੇ ਉੱਥੇ ਆਡੀ ਫੈਮਿਲੀ ਪੇਪਰ ਵੀ ਹੈਗੇ ਤੇ ਔੜੀ ਵੀ ਹੈਗੇ ਉਹ ਸਲਾਹ ਕਰਕੇ ਮੈਂ ਉਹਦੇ ਪੇਪਰ ਵਰਕ ਉਹਦੇ ਨਾਲ ਗਵਾਜ ਕੇ ਇਹ ਗੱਡੀ ਦਾ ਜਦੋਂ ਐਕਸੀਡੈਂਟ ਹੋਇਆ ਨਾ ਉਹਦੇ ਕਰਕੇ ਉਹ ਸਾਰੇ

ਮੈਨੂੰ ਤਾਂ ਛੁੱਟੀ ਦਿਵਾਵੇ ਤੇ ਮਹਿੰਗਾ ਜਾਣਾ ਇਹਨੂੰ ਗਲਾਸਾ ਦਿੱਤਾ ਮੈਂ ਕਿੰਨੇ ਜੂਰ ਰਹਾ ਹਾਂ ਤੇ ਤੋਂ ਬਾਅਦ ਬਹੁਤਾ ਜਦ ਮੈਂ ਗੱਲ ਨਹੀਂ ਕਰ ਸਕਦਾ ਬਿਮਾਰ ਰਹਿਣਾ ਪਰ ਨਮਤਾ ਕਰਕੇ ਮਾਤਾ ਨੂੰ ਬੜਾ ਹੱਸਦਾ ਬੜਾ ਪਾਪਾ ਨੂੰ ਤਗੜਾ ਦੇਈ ਕਰਨਾ ਕਿੱਡੀ ਆਉਣਾ ਮੈਂ ਕਿ ਮੈਂ ਬਿਯਰ ਹੋ ਗਿਆ ਮੈਂ ਕਰੇ ਜਾਣਾ ਤੇ ਤੂੰ ਹੀ ਹੋਣਾ ਵਿਆਹ ਵੀ ਤੁਹਾਡੇ ਹੋ ਗਿਆ ਉਹ ਕਿਦਾਂ ਨਹੀਂ ਬੋਲੀ ਜਾਂਦਾ ਮੈਂ ਆ ਜਾਣਾ ਮੇਰਾ ਗੱਡੀ ਉਸ ਤੋਂ ਬਾਅਦ ਹਾਲਤਾਰੇ ਹਰ ਉਸ ਤੋਂ ਮੈਂ ਕਿੰਦ ਕਰਦਾ ਉਹ ਤਾਂ ਨਹੀਂ ਸੁਣਿਆ ਜਾਂਦਾ ਕੰਮ ਲੱਗਾ ਇਸ ਬੇਤਰੀ ਦਾ ਮੈਨੂੰ ਲੱਗਿਆ ਬਹੁਤ ਚੰਗਾ ਬੱਚਾ ਆਪਣੇ ਤਨ ਘੜਾਇਆ ਉਹ ਦਤ ਕਹਿੰਦੀ ਹੈ ਮਨੋਦਨ ਰੱਬ ਦਾ ਤੁਹਾਪਕੋ ਜਿਹੜਾ ਪਾਣੀ ਨਹੀਂ ਰਹੀ ਇਕੱਠਾ ਹੀ ਕਰਦੇ ਲੋਕਾਂ ਦੇ ਜੀ ਕਰਦੇ ਸੰਸਕਾਰ ਦੇ ਲਈ ਆ ਗਿਆ 99% ਛੋਟਾ ਮੈਂ ਰਸਿਕਾ ਕੈਨੇਡਾ ਉਹਨ ਗਿਆ ਉਹ ਤੱਕ ਪਹੁੰਚ ਗਿਆ ਚਲੋ ਲੋ ਲੋ ਉੱਥੋਂ ਡਿਸੀਜਨ ਲੈਣਗੇ ਰਿਸ਼ਤੇਦਾਰ ਵੀ ਉੱਥੇ ਹੋ ਗਏ ਜਿਨ੍ਹਾਂ ਨੇ ਉਹਨਾਂ ਸਾਹਮਣੇ ਹੋਇਆ ਦੇਖੋ ਉਹ ਵੀ ਡੀ ਕਰ ਰਹੇ ਆ ਤੇ ਇਸ ਨਹਿਰਾਮ ਦਾ ਇੱਕ ਫੇਰ ਵੀ ਸਾਰੇ ਜਗਤਾਂ ਦੀ ਕੋਸ਼ਿਸ਼ ਨੇ ਪਸੰਦ ਜੋ ਕਿ ਜੇ ਤੁਹਾਨੂੰ ਪਤਾ ਹੀ ਨਹੀਂਗਾ ਉਹ ਹੁਣ ਉਹਨੇ ਦੱਸਣਾ ਤੇ ਆਹੀ ਅਰਥ ਤੋਂ ਅਗਲਾ ਪ੍ਰੋਗਰਾਮ ਨੂੰ ਨਾ ਬੜਾਈ ਹੁਣ ਹਰ ਖੁਸ਼ਦਿਲ ਮਜਾਜ ਦਾ ਉਹ ਲੜਕਾ ਸੀ ਗੁਰਪ੍ਰੀਤ ਸਿੰਘ ਔਰ ਇੱਕ ਵਧੀਆ ਸਕੂਲ ਦਾ ਪੜਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਟ ਤੇ ਅਮਰੀਕਾ ਗਿਆ ਸੀ 2015 ਦੇ ਵਿੱਚ ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ ਵਿੱਚ ਕਿਤੇ ਇੱਕ ਛੱਟ ਚੋਟ ਉਹਦੇ ਲੱਗ ਗਈ ਸੀ ਪਰ ਉਹ ਛੱਟ ਚੋਟ ਤੋਂ ਵੀ ਉੱਭਰ ਆਇਆ ਸੀ ਬਾਅਦ ਚ ਆ ਹੁਣ 7 ਤਰੀਕ ਨੂੰ ਤੋਂ ਪਹਿਲਾਂ 5 ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ ਤੇ 7 ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੇਥ ਹੋ ਗਈ ਹੈ ਅਟੈਕ ਦੇ ਨਾਲ ਤੇ ਬੜੀ ਦੁਖਦਾਈ ਘਟਨਾ ਹੋਈ ਹੈ ਪਰਿਵਾਰ ਲਈ ਅਸਹਿਨ ਘਟਨਾ ਹੈ ਨਹੀਂ ਸਹਿਆ ਜਾਂਦਾ ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਾਟਾ ਹੈ ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਹੈ ਕਿ ਸਾਨੂੰ ਇਧਰ ਰੋਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ ਚ ਜਾ ਕੇ ਇਹੋ ਜਿਹੀਆਂ ਨਾ ਸ਼ਕਾਰ ਹੋਣ ਘਟਨਾਵਾਂ ਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ